ਧੰਨ ਜਿਸ ਦੇ ਬਖਸ਼ੇ ਗਏ ਸਭ ਗੁਨਾਹ ਤੇ ਢਕੇ ਗਏ ਸਾਰੇ ਔਗਣ ਸਦਾ। ਉਹ ਧੰਨ ਜਿਸ ਦੇ ਬਖਸ਼ੇ ਗਏ ਸਭ ਗੁਨਾਹ ਤੇ ਢਕੇ ਗਏ ਸਾਰੇ ਔਗਣ ਸਦਾ।
Online Gospel Ministry ਦੇ ਸਭ ਸੁਣਨ ਵਾਲਿਆਂ ਨੂੰ ਖੁਸ਼ਖਬਰੀ ਦੇ ਇਸ ਨਵੇਂ ਭਾਗ ਵਿੱਚ ਸਵਾਗਤ ਕਰਦੇ ਹਾਂ। ਪਵਿੱਤਰ ਬਾਈਬਲ ਵਿੱਚ ਮੱਤੀ ਦੀ ਖੁਸ਼ਖਬਰੀ ਦੇ 14ਵੇਂ ਅਧਿਆਇ ਦੀ 33ਵੀਂ ਆਇਤ ਵਿੱਚ ਅਸੀਂ ਇੱਦਾਂ ਪੜ੍ਹਦੇ ਹਾਂ: ਫਿਰ ਜਿਹੜੇ ਲੋਕ ਬੇੜੀ ਉੱਤੇ ਸਨ ਉਹਨਾਂ ਨੇ ਉਸ ਦੇ ਅੱਗੇ ਇਹ ਆਖ ਕੇ ਮੱਥਾ ਟੇਕਿਆ ਕਿ ਤੂੰ ਸੱਚਮੁੱਚ ਪਰਮੇਸ਼ਵਰ ਦਾ ਪੁੱਤਰ ਹੈ। ਤੇਜ਼ ਹਵਾ ਨੂੰ ਪਾਰ ਕਰਨ ਤੋਂ ਬਾਅਦ ਜਦੋਂ ਪ੍ਰਭੂ ਯਿਸੂ ਮਸੀਹ ਅਤੇ ਉਸ ਦੇ ਚੇਲੇ ਬੇੜੀ ਤੋਂ ਹੇਠਾਂ ਉਤਰੇ ਅਤੇ ਗਨੇਸਰਤ ਜਾ ਪਹੁੰਚੇ ਤਾਂ ਉੱਥੋਂ ਦੇ ਲੋਕਾਂ ਨੇ ਪ੍ਰਭੂ ਯਿਸੂ ਨੂੰ ਪਛਾਣ ਲਿਆ ਅਤੇ ਆਲੇ-ਦੁਆਲੇ ਦੇ ਸਾਰੇ ਦੇਸ਼ਾਂ ਵਿੱਚ ਖਬਰ ਤੇਜ਼ੀ ਨਾਲ ਫੈਲ ਗਈ ਅਤੇ ਸਾਰੇ ਆਪਣੇ ਬਿਮਾਰ ਲੋਕਾਂ ਨੂੰ ਪ੍ਰਭੂ ਯਿਸੂ ਕੋਲ ਲਿਆਉਣ ਲੱਗ ਪਏ ਅਤੇ ਉਹਨਾਂ ਨੇ ਉਸ ਨੂੰ ਬੇਨਤੀ ਕਰਨੀ ਸ਼ੁਰੂ ਕਰ ਦਿੱਤੀ ਕਿ ਉਹ ਉਸ ਨੂੰ ਉਹਦੇ ਪਹਿਰਾਵੇ ਦੇ ਸਿਰਫ ਪੱਲੇ ਨੂੰ ਛੂਹਣ ਦੇਣ, ਅਤੇ ਹਰ ਕੋਈ ਜਿਸਨੇ ਉਸ ਨੂੰ ਛੂਹਿਆ ਉਹ ਚੰਗਾ ਹੋ ਗਿਆ। ਮੰਗੋ ਤਾਂ ਦਿੱਤਾ ਜਾਵੇਗਾ। ਉਹਨਾਂ ਨੇ ਉਸ ਦੇ ਪਹਿਰਾਵੇ ਦੇ ਪੱਲੇ ਨੂੰ ਛੂਹਣ ਲਈ ਮੰਗਿਆ। ਉਹਨਾਂ ਨੂੰ ਕੱਪੜੇ ਦੇ ਇੱਕ ਸਿਰੇ ਨੂੰ ਛੂਹਣ ਲਈ ਝੁਕਣਾ ਪੈਣਾ ਸੀ। ਭਾਵ, ਇਹ ਜਾਣਨ ਦੇ ਬਾਵਜੂਦ ਵੀ ਕਿ ਉਸ ਦੇ ਸ਼ਬਦ ਨਾਲ ਉਹ ਚੰਗੇ ਹੋ ਜਾਣਗੇ ਜਾਂ ਸਿਰਫ ਪ੍ਰਭੂ ਯਿਸੂ ਦੇ ਸਪਰਸ਼ ਨਾਲ ਉਹ ਠੀਕ ਹੋ ਸਕਦੇ ਨੇ, ਤਾਂ ਵੀ ਉਹ ਉਸ ਅੱਗੇ ਮੱਥਾ ਟੇਕਣ ਨੂੰ ਚੁਣਦੇ ਹੈ। ਭਾਵ, ਉਹਨਾਂ ਨੇ ਉਸ ਵਿੱਚ ਵਿਸ਼ਵਾਸ ਕੀਤਾ ਹੈ ਕਿ ਉਹ ਉਹਨਾਂ ਦੀ ਮੁਕਤੀ ਲਈ ਪਰਮੇਸ਼ਵਰ ਵੱਲੋਂ ਘੱਲਿਆ ਹੋਇਆ ਸੀ। ਇਸ ਲਈ ਪ੍ਰਭੂ ਯਿਸੂ ਮਸੀਹ ਅੱਗੇ ਬਹੁਤ ਨਿਮਰਤਾ ਨਾਲ ਉਹਨਾਂ ਨੇ ਮੱਥਾ ਟੇਕਿਆ। ਸਿਰਫ ਉਸ ਦੇ ਬਸਤਰ ਨੂੰ ਛੂਹਣਾ ਹੀ ਉਹਨਾਂ ਲਈ ਕਾਫੀ ਸੀ, ਯਾਨੀ ਉਹਨਾਂ ਲਈ ਉਹਨਾਂ ਦੀਆਂ ਸਾਰੀਆਂ ਇੱਛਾਵਾਂ ਮਸੀਹ ਵਿੱਚ ਪੂਰੀਆਂ ਹੁੰਦੀਆਂ ਹਨ। ਪ੍ਰਭੂ ਯਿਸੂ ਦੀ ਕਿਰਪਾ ਨਾਲ ਉਹ ਉਹਨਾਂ ਨੂੰ ਬਚਾਉਂਦਾ ਅਤੇ ਸੰਤੁਸ਼ਟ ਕਰਦਾ ਹੈ ਜੋ ਉਸ ਵਿੱਚ ਵਿਸ਼ਵਾਸ ਕਰਦੇ ਹਨ। ਤੁਸੀਂ ਵੀ ਨਿਮਰਤਾ ਨਾਲ ਪ੍ਰਭੂ ਯਿਸੂ ਮਸੀਹ ਕੋਲ ਆਓ, ਮੁਕਤੀ ਪ੍ਰਾਪਤ ਕਰੋ ਅਤੇ ਤੁਹਾਡੇ ਜੀਵਨ ਵਿੱਚ ਤੁਸੀਂ ਸੰਤੁਸ਼ਟੀ ਪਾ ਲਵੋ। ਧੰਨਵਾਦ।